ਖਬਰ ਲੈਣੇ ਆ ਪਟਿਆਲਾ ਤੋਂ। ਪਟਿਆਲਾ ਦੇ ਬੱਸ ਸਟੈਂਡ ਤੇ ਇੱਕ ਵਾਰ ਫਿਰ ਤੋਂ ਚੱਲੀਆਂ ਤਲਵਾਰਾਂ,ਦੁਕਾਨਦਾਰਾਂ ਨੂੰ ਕੀਤਾ ਗਿਆ ਜ਼ਖਮੀ। ਕੁੱਲ ਤਿੰਨ ਦੁਕਾਨਦਾਰ ਇਸ ਹਮਲੇ ਦੇ ਵਿੱਚ ਹੋਏ ਬੁਰੀ ਤਰ੍ਹਾਂ ਜ਼ਖਮੀ, ਜਿਨ੍ਹਾਂ ਨੂੰ ਰਜਿੰਦਰਾ ਹਸਪਤਾਲ ਇਲਾਜ ਦੇ ਲਈ ਭੇਜਿਆ ਗਿਆ। ਪਟਿਆਲਾ ਦੇ ਬੱਸ ਸਟੈਂਡ ਤੇ ਕੁਝ ਨੌਜਵਾਨ ਇੱਕ ਦੁਕਾਨ ਤੇ ਉੱਪਰ ਸਮੋਸੇ ਖਾਣ ਦੇ ਲਈ ਪਹੁੰਚੇ ਸੀ, ਜਿੱਥੇ ਠੰਡੇ ਸਮੋਸਿਆਂ ਨੂੰ ਲੈ ਕੇ ਲੜਾਈ ਹੋਈ, ਜਿਸ ਵਿੱਚ ਉਹਨਾਂ ਨੌਜਵਾਨਾਂ ਨੇ ਆਪਣੇ ਸਾਥੀਆਂ ਨੂੰ ਬੁਲਾ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਦੁਕਾਨਦਾਰਾਂ ਦੇ ਉੱਪਰ ਹਮਲਾ ਕੀਤਾ, ਜਿਸ ਹਮਲੇ ਦੇ ਵਿੱਚ ਤਲਵਾਰਾਂ ਦੇ ਨਾਲ ਹੋਏ ਹਮਲੇ ਦੌਰਾਨ ਤਿੰਨ ਦੁਕਾਨਦਾਰ ਬੁਰੀ ਤਰ੍ਹਾਂ ਜ਼ਖਮੀ ਹੋਏ ਤੇ ਜਿਨ੍ਹਾਂ ਨੂੰ ਇਲਾਜ ਦੇ ਲਈ ਰਜਿੰਦਰਾ ਹਸਪਤਾਲ ਵਿੱਚ ਭੇਜਿਆ ਗਿਆ ਤੇ ਫਿਲਹਾਲ ਹਮਲਾ ਕਰਨ ਵਾਲੇ ਨੌਜਵਾਨ ਮੌਕੇ ਤੋਂ ਹਮਲਾ ਕਰਕੇ ਫਰਾਰ ਹੋ ਗਏ।
ਕੀ ਨਾਮ ਹੈ ਜੀ?
ਸ਼ੰਕਰ ਨਾਮ ਜੀ।
ਸੰਗਤ ਜੀ, ਕੀ ਮਾਮਲਾ ਕੀ ਹੈ? ਕੌਣ ਸੀ?
ਮਾਮਲਾ ਭਾਈ ਜੀ, ਉਰੇ ਆ ਕੇ ਨਾ ਬੰ- ਉਹ ਉਰੇ ਬੈਠੇ ਤੇ ਮੈਂ ਕਿਹਾ ਭਾਈ ਜੀ ਸਾਈਡ ਤੇ ਹੋ ਜਾਓ, ਵੀਰ ਜੀ ਸਾਈਡ ਤੇ ਹੋ ਜਾਓ। ਮੈਂ ਕਿਹਾ ਭਾਈ ਜੀ, ਉਹ ਸਮੋਸੇ ਖਾ ਲਈਏ ਤੇ ਉਹਨਾਂ ਨੇ ਪਹਿਲੇ ਦੋ ਸਮੋਸੇ ਖਾਏ ਤੇ ਖਾ ਲਈਏ। ਉਹ ਕਹਿੰਦੇ ਭਾਈ ਛੋਲੇ ਪਾ ਕੇ ਅਸੀਂ ਗਰਮ ਦੇ ਦਈਏ ਜੀ, ਸਮਝ ਗਏ। ਕਹਿੰਦੇ ਅਸੀਂ ਪੈ- ਪੈਸੇ ਨਹੀਂ ਦੇਣੇ ਜੀ। ਮੈਂ ਕਿਹਾ ਭਾਈ ਪੈਸੇ ਨਾ ਦਿਓ, ਤੁਸੀਂ ਜਾਓ। ਇੰਨੇ ਮੈਂ ਉਹਨੇ ਮੈਨੂੰ ਆ ਗਲਾਵਾਨ ਪਕੜ ਕੇ ਨੀਚੇ ਗਿਰ ਲਿਆ। ਬੰਦੇ ਦੁਕਾਨਦਾਰ ਆ ਕੇ ਬਚਾਇਆ। ਫਿਰ ਜਾ ਕੇ ਉਹ ਪੰਦਰਾਂ ਵੀਹ ਮੁੰਡੇ ਲਾ ਕੇ ਤਲਵਾਰ ਫਲਵਾਰ ਲਾ ਕੇ ਸਾਨੂੰ ਹਜਮਾ ਕਰ ਦਿਆ ਅੰਦਰ ਦੁਕਾਨ ਕੇ ਅੰਦਰ। ਆ ਦੇਖੋ ਜੀ ਸਾਰਾ ਆ ਜਾਓ।
ਅਸੀਂ ਉਰੇ ਖੜੇ ਤੇ ਜੀ,
ਤਲਵਾਰਾਂ ਨਾਲ ਵਾਰ ਤਲਵਾਰਾਂ ਨਾਲ ਵਾਰ ਕੀਤਾ?
ਹਾਂ, ਕਲ ਤਲਵਾਰ ਨਾਲ ਛੁਰੇ। ਆ ਜੀ, ਆ ਜੀ, ਜੀ।
ਪਹਿਚਾਣਦੇ ਹੋ ਕੌਣ ਸੀ ਬੰਦੇ?
ਇਹ ਅਸੀਂ ਨਹੀਂ ਜਾਣਦੇ ਜੀ, ਅਸੀਂ ਫੜ ਫੜ ਕੇ ਪੁਲਿਸ ਮੁਲਾਜ਼ਮ ਨੂੰ ਫੜਾ ਦਈਏ।
ਪਹਿਲਾਂ ਵੀ ਆਏ ਸੀ ਤੁਹਾਡੇ ਕੋਲ ਕਦੀ ਹੋ?
ਨਾ ਨਹੀਂ, ਕभी ਨਹੀਂ ਆਏ ਥੇ ਜੀ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਭਾਈ ਜੀ, ਇਹ ਬਦਮਾਸ਼ੀ ਕਰਦੇ ਹੈ, ਗੁੰਡਾਗਿਰੀ ਕਰਦੇ ਹੈ। ਉਰੇ ਬਦਮਾਸ਼ੀ ਖੁੱਲੀ ਚੱਲਦੀ ਹੈ ਜੀ। ਸ- ਕਹਿੰਦੇ ਕਹਿੰਦੇ ਉਰੇ ਆ ਕੇ ਸਿੱਧੇ ਹੀ ਕਹਿੰਦੇ ਤੈਨੂੰ ਮਾਰ ਦੇਂਗੇ, ਜਾਨ ਸੇ ਅੰਦਰ ਕਰ ਦੇਂਗੇ, ਉਹ ਕਰ ਦੇਂਗੇ। ਆਹ ਦੇਖੋ ਭਾਈ ਜੀ, ਆਹ ਉਰੇ ਮਾਰਿਆ।
ਉਹ ਭਾਜੀ, ਤੁਸੀਂ ਤੋਂ ਆਓ ਯਾਰ, ਕਰ ਲਾਂਗੇ, ਇੱਧਰ ਤੋਂ ਆ ਯਾਰ, ਤੂੰ ਪਰ ਦੱਸ ਉਹ ਕਰ ਲਾਂਗੇ ਆਪੇ।
ਆਹ ਦੇਖੋ ਅੰਦਰ ਤੇ- ਹਾਂਜੀ ਹਾਂਜੀ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਔਰ ਕਾਰਵਾਈ ਇਹੀ ਹੈ ਜੀ ਆਪਣੀ। ਦੇਖੋ, ਸਾਡੀ ਦੁਕਾਨਦਾਰੀ ਪਾ ਕੇ ਬਦਮਾਸ਼ੀਆਂ ਕਰਨੀਆਂ, ਗੁ- ਗੁੰਡਾਗਿਰੀ।
ਕਿੰਨੇ ਲੋਕ ਜ਼ਖਮੀ ਹੋਏ ਤੁਹਾਡੇ?
ਜ਼ਖਮੀ ਇੱਕ, ਦੋ, ਤਿੰਨ, ਚਾਰ, ਪੰਜ ਬੰਦੇ ਹੋਏ ਆ।
ਸਾਡੇ ਸਰ ਧੱਕੇ ਮਾਰੇ ਜੀ, ਤਲਵਾਰਾਂ ਕੱਢੀਆਂ ਜੀ ਸਾਡੇ ਤੇ ਜੀ।
ਸਾਰਿਆਂ ਨੂੰ ਦੁਕਾਨ ਨੂੰ ਮਾਰ।
ਹਾਂਜੀ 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 ਹਾਂਜੀ।
ਹਾਂਜੀ,
ਕੋਈ ਪੁਰਾਣੀ ਰੰਜਿਸ਼ ਵੀ ਹੈ ਕੋਈ ਪਹਿਲਾਂ?
ਨਾ, ਕੋਈ ਸਾਡੀ ਕੋਈ ਨਹੀਂ ਜੀ।
ਜਾਣਦੇ ਵੀ ਨਹੀਂ?
ਨਾ, ਸਾਨੂੰ ਅਸੀਂ ਨਹੀਂ ਜਾਣਦੇ ਉਹਨਾਂ ਨੂੰ ਵੀ।
ਅਸੀਂ ਸਰ ਦੇਖੇ ਨਹੀਂ ਉਹਨਾਂ ਨੂੰ ਪਹਿਲਾਂ।
ਮੌਕੇ ਤੇ ਪੁਲਿਸ ਪਹੁੰਚ ਗਈ ਹੈ?
ਹਾਂ ਜੀ, ਪਹੁੰਚ ਗਈ, ਅਸੀਂ ਪਕੜ ਕੇ ਉਹਨੂੰ ਫੜਾ ਦਈਏ ਦੋ ਬੰਦੇ।
ਹਾਂਜੀ, ਕੀ ਨਾਮ ਹੈ ਭੈਣ ਜੀ?
ਅਮਰਜੀਤ ਕੌਰ ਹੈ ਜੀ।
ਕੀ ਮਾਮਲਾ ਕੀ ਹੈ ਜੀ ਇਹ?
ਸਰ ਅਸੀਂ ਉਰੇ ਖੜੇ ਤੇ ਪਤਾ ਨਹੀਂ ਸਰਦਾਰ ਮੁੰਡਾ ਆਇਆ, ਉਹਨੇ ਆ ਕੇ ਨਾ ਸਿੱਧਾ ਕਿਹਾ, ਵੀਰ ਜੀ ਕੀ ਹੋ ਗਿਆ, ਕੀ ਹੋ ਗਿਆ? ਪਹਿਲਾਂ ਤਾਂ ਉਰੇ ਜਿਹੜਾ ਰੋਟੀ ਬਣਾ ਰਿਹਾ ਉਹਦੇ ਤਲਵਾਰ ਕੱਢ ਲਈ, ਫਿਰ ਅੰਦਰ ਜਾ ਕੇ ਇਹਨਾਂ ਦੇ ਮਾਰਨ ਲੱਗੇ ਸਿੱਧੇ। ਮੈਂ ਹਟਾਉਣ ਲੱਗੀ, ਮੈਨੂੰ ਧੱਕਾ ਮਾਰ ਕੇ ਸਿੱਟਤਾ ਉਹਨਾਂ ਨੇ।
ਕਿੰਨੇ ਲੋਕ ਸੀ ਟੋਟਲ?
ਦੋ ਇੱਕੇ ਜਣਾ ਸੀ ਜੀ, ਬਾਕੀ ਦੋ ਤਿੰਨ ਜਣੇ ਹੋਰ ਸੀ ਨਾਲ, ਬਾਅਦ ਚ ਨਾਲ
ਬਾਅਦ ਚ ਆ ਗਏ ਪੰਦਰਾਂ ਮਿੰਟ।
ਕੋਈ ਪੁਰਾਣੀ ਰੰਜਿਸ਼ ਵਗੈਰਾ ਕੀ ਤੁਹਾਨੂੰ?
ਆਏ ਤੇ। ਨਾ ਜੀ, ਨਾ ਜੀ ਸਰ, ਕੋਈ ਨਹੀਂ ਜੀ।
ਬਸ ਖਾਣ ਨੂੰ ਲੈ ਕੇ ਹੋਈ ਹੈ ਲੜਾਈ?
ਹਾਂਜੀ ਹਾਂਜੀ, ਖਾਣ ਨੂੰ ਲੈ ਕੇ ਜੀ, ਸਮੋਸੇ ਠੰਡੇ ਸੀ ਸਰ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅੰਦਰ ਹੋਣੇ ਚਾਹੀਦੇ ਆ ਜੀ। ਸਾਨੂੰ ਵੀ ਧੱਕੇ ਮਾਰਿਆ ਜੀ ਉਹਨਾਂ ਨੇ। ਪਹਿਲਾਂ ਵੀ ਮੇਰੇ ਮੁੰਡੇ ਨੇ ਢਿੱਡ 'ਚ ਲੱਤਾਂ ਮਾਰੀਆਂ ਜੀ, ਮੈਂ ਛਡਾ ਰਹੀ ਸੀ।
ਕੀ ਕੀ ਮਾਮਲਾ ਕੀ ਹੈ ਜਿਹੜਾ ਜ਼ਖਮੀ ਹੋਇਆ?
ਇਹ ਸਾਨੂੰ ਸਾਨੂੰ ਹੁਣ ਪਤਾ ਲੱਗਿਆ ਸੀ ਵੀ ਇੱਥੇ ਕੋਈ ਲੜਾਈ ਝਗੜਾ ਹੋਇਆ, ਉਹਦੇ ਸੰਬੰਧੀ ਅਸੀਂ ਇੱਥੇ ਹੁਣ ਆਏ ਸੀਗੇ ਤੇ ਇੱਥੇ ਆ ਕੇ ਪਤਾ ਲੱਗਿਆ ਕੋਈ ਇਹਨਾਂ ਦੇ ਦੁਕਾਨ ਤੇ ਕੋਈ ਖਾਣ ਪੀਣ ਦੇ ਪਿੱਛੇ ਇਹਨਾਂ ਦਾ ਆਪਸ 'ਚ ਕੋਈ ਪੈਸਾ ਲੈ ਕੇ ਝਗੜਾ ਹੋਇਆ।
ਕੋਈ ਲੜਾਈ ਝਗੜਾ ਗਿਆ, ਕੁਝ ਕਿਰਪਾਨਾਂ ਵਗੈਰਾ ਵੀ ਚੱਲੀਆਂ ਕਰ?
ਹਾਲੇ ਪੜਤਾਲ ਕਰਦੇ ਆ, ਪੜਤਾਲ ਕਰਨ ਤੋਂ ਬਾਅਦ ਫਿਰ ਜਿਵੇਂ ਹੋਏਗਾ ਦੇਖ ਕੇ ਫਿਰ ਤੁਹਾਨੂੰ ਦੱਸ ਦਾਂਗੇ।
ਕਿੰਨੇ ਲੋਕ ਸੀ, ਕੁਝ ਜਾਣਕਾਰੀ ਵਿੱਚ ਪਤਾ ਲੱਗਾ?
ਇਹਨਾਂ ਦੇ ਦੱਸ ਹਾਲੇ ਸਾਨੂੰ ਉਹਦਾ ਕਲੀਅਰ ਨਹੀਂ ਹੈ, ਕੈਮਰੇ ਦੇਖਦੇ ਆ, ਕੈਮਰੇ 'ਚ ਫਿਰ ਪਤਾ ਲੱਗੇਗਾ ਜਿਵੇਂ ਉਵੇਂ ਅਸੀਂ ਤੁਹਾਨੂੰ ਦੱਸ ਦਾਂਗੇ।
ਟੋਟਲ ਕਿੰਨੇ ਲੋਕ ਜ਼ਖਮੀ ਹੈ ਜੀ ਇਹ?
ਇਹ ਟੋਟਲ ਹਾਲੇ ਤਿੰਨ ਜ਼ਖਮੀ ਨੇ ਜੀ।
ਤਿੰਨੋਂ ਜ਼ਖਮੀ ਹੈ।
ਹਾਂ, ਤਿੰਨ ਬੰਦਿਆਂ ਦੇ।
ਉਸਮੇਂ ਲੇਡੀਜ਼ ਵੀ ਹੈਗੀ ਹੈ ਵਿੱਚ ਕੋਈ?
ਲੇਡੀਜ਼ ਦਾ ਕਹਿ ਰਹੇ ਨੇ ਲੱਗੀ ਆ ਮਾੜੀ ਮੋਟੀ, ਪਰ ਮਾੜੀ ਮੋਟੀ ਆ ਕੋਈ ਜੇ ਹੈਗੀ।
ਹੁਣ ਕਿੱਦਾਂ ਦੀ ਕਾਰਵਾਈ ਕਰ ਰਹੇ ਹੋ ਬਾਈ ਨੂੰ?
ਦੇਖਦੇ ਆ ਜੀ, ਪੜਤਾ ਕਰ ਰਹੇ ਆ, ਫਿਰ ਕਰਕੇ ਜਿਵੇਂ ਹੋਏਗਾ ਕਾਨੂੰਨ ਦਾ ਦੇਖਣੀ ਆ ਜੀ ਹਲੇ।
ਕੋਈ ਸੀਸੀਟੀਵੀ ਫੁਟੇਜ ਆਈ ਹੈ ਸਰ?
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।